ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜਾਂ ਗੱਬਣਾ ਝੋਟੀਆਂ ਆ ਗਈਆਂ ਵੀਰਿਓ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ। ਤਾਂ ਵੀਰੇ ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਤਾਂ ਵੀਰੇ ਵੱਡੀਆਂ ਝੋਟੀਆਂ ਆ ਗਈਆਂ ਕੋਲੇ, ਤੋਕੜਾਂ ਗੱਬਣਾ ਚੰਗੇ ਰਿਕਾਰਡ ਵਾਲੀਆਂ ਨੇ।
ਹਾਂ, ਬਹੁਤ ਜ਼ਿਆਦਾ ਚੰਗੀਆਂ, ਚੰਗੇ ਰਿਕਾਰਡ ਵਾਲੀਆਂ ਜੀ।
ਤਾਂ ਵੀਰੇ ਵੱਡੀਆਂ ਝੋਟੀਆਂ ਨੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀ ਜਾਇਜ਼ ਆ
ਹਾਂਜੀ, ਸੋਹਣਾ ਜਿਹਾ ਮੁੱਲ ਵੀ ਕਰਾਂਗੇ, ਇੱਕ ਮੁਫਤ ਦੇ ਭਾਅ ਦੇਣੀ, ਪਰ ਦੱਸਾਂਗੇ ਐਂਡ ਤੇ।
ਐਂਡ ਤੇ।
ਹਾਂਜੀ
ਕੀ ਬਾਤ ਆ। ਤਾਂ ਵੇਖੋ ਵੀਰੇ ਰੇਟ ਜਾਇਜ਼ ਆ, ਤਾਂ ਝੋਟੀਆਂ ਚੰਗੇ ਰਿਕਾਰਡ ਵਾਲੀਆਂ। ਤਾਂ ਕਰੀਏ ਵੀਰੇ ਸ਼ੁਰੂ?
ਹਾਂਜੀ ਹਾਂਜੀ
ਹਾਂ, ਪਹਿਲੇ ਨੰਬਰ ਵਾਲੀ ਬਾਰੇ ਕਰਦੇ ਵੀਰੇ।
ਵੀਰ ਜੀ, ਬਹੁਤ ਚੰਗੀ ਮਹਿ ਵਾ, ਫੁੱਲ ਵੱਡੇ ਕੱਦ ਕਾਠ ਵਾਲੀ ਤੇ ਥਣ ਲੇਵੇ ਦੀ ਸਫਾਈ, ਦੂਜਾ ਸੂਆ ਰੀਜਨਲ ਤੇ ਛੇ ਕਿਲੋ ਦੁੱਧ ਤੇ ਦੋ ਮਹੀਨੇ ਦੀ ਚੈੱਕ ਪਾਸ ਜੇ।
ਠੀਕ ਹੈ ਜੀ, ਬਿਲਕੁਲ।
ਥਣ ਲੇਵਾ ਦਿਖਾ ਦੋ, ਤੋਕੜ ਦਾ ਇਹ ਤੇ ਸੱਜਰ ਦਾ ਕਿੱਥੇ ਬਣੂਗੀ ਨਾਲੇ।
ਤਾਂ ਵੇਖੋ ਵੀਰੇ ਉਹ ਤੋਕੜ ਗੱਬਣ ਆ ਗਈ ਆ, ਲੇਵਾ ਲੂਵਾ ਤੇ ਥਣ ਥੁਣ ਚੈੱਕ ਕਰ ਲਿਓ, ਨੌਕ ਵਾਲਾ ਥਣ ਆ ਗਿਆ, ਵੱਡੀ ਝੋਟੀ ਵੀਰਿਓ, ਫੁੱਲ ਵੱਡੀ ਝੋਟੀ ਆ, ਦੂਜੇ ਸੂਏ ਦੀ ਗਾੜੀ ਗੱਬਣ ਆ, ਚੈੱਕ ਪਾਸ ਆ।
ਫੁੱਲ ਵੱਡੀ ਜੀ, ਫੁੱਲ ਫੁੱਲ ਗਰੰਟਡ, ਦੁੱਧ ਛੇ ਕਿਲੋ ਜੀ ਠੰਡਾ ਤੇ ਚੈੱਕ ਪਾਸ ਫੁੱਲ ਗਰੰਟੀਦਾਰ, ਜਿੱਥੇ ਕੋਈ ਮਰਜ਼ੀ ਚੈੱਕ ਕਰਵਾ ਲਓ।
ਦੁੱਧ ਵੀਰੇ ਛੇ ਲੀਟਰ ਠੰਡਾ ਕਰਕੇ ਦੁੱਧ ਆ, ਫੁੱਲ ਗਰੰਟੀ। ਠੀਕ ਆ ਜੀ।
ਹਾਂਜੀ,
ਤਾਂ ਵੇਖੋ ਵੀਰੇ ਵੱਡੀ ਝੋਟੀ ਆ ਗਈ ਆ, ਚੰਗੀ ਨਸਲ ਦੀ ਆ, ਲੇਵਾ ਹੀ ਦੱਸੀ ਜਾਂਦਾ ਜੀ।
ਥਣ ਲੇਵਾ ਦਿਖਾ ਲਓ।
ਤਾਂ ਵੇਖੋ ਵੀਰੇ ਚੈੱਕ ਕਰ ਲਿਓ ਤੋਰਾ,
ਹਾਂਜੀ, ਤੋੜ ਦੋ, ਘੁਮਾ ਲਿਓ। ਵੇਖੋ ਜੀ, ਅਸਲ ਮੈਂ ਜੀ ਬਹੁਤ ਚੰਗੀ ਆ।
ਬਿਲਕੁਲ ਸਫਾਈਆਂ ਬਹੁਤ ਨੇ ਲੇਵੇ ਦੀਆਂ। ਤਾਂ ਸਿੰਗ ਦੀ ਕੁਆਲਿਟੀ ਵੀਰੇ ਤੇ ਥਣ ਦੀ ਕੁਆਲਿਟੀ ਚੈੱਕ ਕਰ ਲਿਓ। ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਵੀਰੇ ਸੱਜਰ ਨੇ ਕਿੰਨਾ ਦੁੱਧ ਭਰਿਆ ਹੋਊਗਾ। ਹੁਣ ਤੋਕੜ ਗੱਭਣ ਆ ਗਈ ਆ, ਚੈੱਕ ਪਾਸ ਆ, ਤਾਂ ਵੱਡੀ ਝੋਟੀ ਆ। ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ।
ਮੇਰਾ ਕੱਦ ਜੀ ਛੇ ਫੁੱਟ ਆ, ਇੱਥੋਂ ਅੰਦਾਜ਼ਾ ਲਾ ਲਓ।
ਛੇ ਬਿਲਕੁਲ। ਤਾਂ ਵੀਰੇ ਬਿਲਕੁਲ
ਫੁੱਲ ਵੱਡੀ ਆ, ਇਹ ਨਹੀਂ ਕੋਈ ਛੋਟੀ ਸਮਝ ਕੇ ਨਾ ਆਵੇ।
ਬਿਲਕੁਲ। ਤਾਂ ਵੀਰੇ ਇਹ ਸੱਜਰ ਨੇ ਸੱਜਰ ਨੇ ਚੰਗਾ ਦੁੱਧ ਭਰਿਆ ਹੋਊ ਇਸ ਸਾਲ।
ਹਾਂਜੀ, ਥਣ ਇੱਧਰ ਦਿਖਾ ਲਓ, ਚੌਵਾਂ ਥਣਾਂ ਦਾ ਗੈਪ। ਬਹੁਤ ਚੰਗਾ ਦੁੱਧ ਭਰਿਆ ਹੋਊਗਾ ਜੀ, ਦੱਸਦੀ ਆ ਕਿ।
ਥਾਣੀ ਦੱਸੀਆਂ ਦੇ ਵਿੱਚ ਵਿੱਚ ਦੇ ਹਨਾ ਜੀ,
ਹਾਂਜੀ, ਬਾਕੀ ਸੀਲ ਵੀ ਬਹੁਤ ਆ।
ਸੀਲ ਆ ਜੀ
ਹਾਂ, ਛੇ ਕਿਲੋ ਦੁੱਧ ਵੀ ਕਨਫਰਮ ਪੱਕਾ ਵਾ ਤੇ ਦੋ ਮਹੀਨੇ ਦੀ ਗਰੰਟਡ ਚੈੱਕ ਪਾਸ।
ਪੱਕਾ, ਚੈੱਕ ਪਾਸ ਆ।
ਹਾਂਜੀ,
ਤਾਂ ਵੀਰੇ ਇਹਦਾ ਮੁੱਲ?
ਮੁੱਲ ਸ਼ਾਹ ਜੀ ਜਿਹੜੇ ਟਾਈਮ ਤੇ ਸੂਣਾ ਉਦੋਂ ਤੇ ਕਿਸੇ ਨੇ ਆਪ ਦੀ ਸਮਝ ਲਾਉਣੀ ਆ, ਜਿੰਨੇ ਰੁਪਈਆਂ ਦੀ ਵੀ ਵਿਕਣੀ ਆ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ ਵੀਰੇ ਬਿਲਕੁਲ।
ਸਹੀ ਗੱਲ ਕਿ ਨਹੀਂ? ਡੇਢ ਦੀ ਵਿਕਣੀ, ਚਾਲੀ ਦੀ ਵਿਕਣੀ, ਤੀਹ ਦੀ ਵਿਕਣੀ, ਆਪਾਂ ਨਹੀਂ ਕਹਿੰਦੇ।
ਹਾਂਜੀ ਬਿਲਕੁਲ।
ਹੁਣ ਮੈਂ ਪਚਾਸੀ ਹਜ਼ਾਰ ਦੀ ਦੇ ਦਈਏ।
ਹੁਣ ਪਚਾਸੀ ਦੀ, ਕਿਆ ਬਾਤ ਹੈ।
ਹਾਂਜੀ,
ਵਜਨ ਵੀ ਬਹੁਤ ਆ, ਵੱਡੀ ਝੋਟੀ ਆ, ਛੋਟ ਛੱਪਾ ਹੋ ਜੂ ਵੀਰ ਜੀ।
ਜੋ ਕਹਿ ਦੋਗੇ।
ਜਾਇਜ਼ ਆ ਵੀਰੇ, ਕਰ ਦੋ ਆਪ ਹੀ ਮਾਨ ਤਾਨ ਕਰ ਦਿਓ।
ਪੰਜ ਹੀ ਛੱਡੀਏ।
ਪੰਜ ਅੱਸੀ ਦੀ।
ਹਾਂ ਹਾਂਜੀ,
ਤਾਂ ਵੇਖੋ ਵੀਰੇ ਵੱਡੀ ਝੋਟੀ ਆ, ਅੱਸੀ ਹਜ਼ਾਰ ਦੀ ਵੀਰ ਕਹਿੰਦਾ ਹੋ
ਚਲੋ ਇਹ ਘਰ ਛੱਡ ਦਈਏ।
ਹੋਰ ਹੋਰ ਛੋਟ ਛਾਪਾ ਕਰ ਦਈਏ।
ਜੂ। ਤਾਂ ਵੀਰੇ ਹੋਰ ਅੱਸੀ ਚ ਵੀ ਹੋ ਜੂ ਵੀਰੇ, ਕਰ ਦਿਓ ਫਿਰ ਮਾਨ ਤਾਨ ਕਰ ਦਿਓ।
ਹਾਂਜੀ ਹਾਂਜੀ, ਜੋ ਤੁਸੀਂ ਕਹਿ ਦੋ ਜੀ। ਵੱਡੀ ਝੋਟੀ ਆ।
ਨਹੀਂ ਤੁਸੀਂ ਕਿਹੋ ਵੀਰੇ,
ਦੋ ਜੋੜ ਛੱਡ ਦਈਏ, ਦੋ ਜੋੜ
ਹਾਂਜੀ,
ਵੱਡੀ ਝੋਟੀ ਆ।
ਛੱਡ ਦਈਏ।
ਲੈ ਦੋ ਕਹਿ ਦੋ, ਦੋ ਤਿੰਨ ਹੀ ਛੱਡਾਂਗੇ ਯਾਰ, ਸਤੱਤਰ ਦੀ।
ਦੋ ਛੱਡ ਦੀ ਅਠੱਤਰ ਦੀ, ਸਤੱਤਰ ਦੀ ਤਾਂ ਨਹੀਂ ਜਾਇਜ਼ ਆ ਜੀ।
ਹਾਂ, ਜਮਾ ਜਾਇਜ਼ ਕੀਮਤ ਪਾਈ ਆ।
ਤਾਂ ਵੀਰਾਂ ਨੂੰ
ਹਾਂ, ਇੱਧਰ ਵਿਖਾ ਲਓ ਲੇਵਾ।
ਵੀ ਕਿੱਥੋਂ ਸਟਾਰਟਿੰਗ ਕਰਦਾ ਜੇ।
ਇਹ ਬੇਨਤੀ ਹੈ ਕਿ ਵੀਰੇ ਤੁਸੀਂ ਚੱਲ ਕੇ ਆਓਗੇ ਦੂਰੋਂ, ਤੁਸੀਂ ਮੁੜ ਕੇ ਨਹੀਂ ਜਾਂਦੇ, ਕਿਉਂਕਿ ਝੋਟੀ ਬੜੀ ਸਪੈਸ਼ਲ ਆ। ਥਣ ਤੋਂ ਲੈ ਕੇ ਤੇ ਫੇਸ ਦੀ ਕੁਆਲਿਟੀ ਚੈੱਕ ਕਰ ਲਓ, ਤਾਂ ਕੱਦ ਕਾਠ ਬਿਲਕੁਲ Full guarantee.
ਚੋਣ ਜਾਣ ਇੱਕ ਨੰਬਰ, ਫੁੱਲ ਗਰੰਟਡ ਚੈੱਕ ਜਿੱਥੇ ਕੋਈ ਮਰਜ਼ੀ ਕਰਾਵੇ। ਹਾਂਜੀ, ਛੋਟਾ ਮੁੱਲ ਪਾਇਆ ਜੇ।
ਤਾਂ ਵੇਖੋ ਵੀਰੇ ਚੰਗੀ ਝੋਟੀ ਆ, ਰੇਟ ਜਮਾਂ ਜਾਇਜ਼ ਆ, ਜਾਇਜ਼ ਮੁੱਲ ਆ ਜੀ।
ਹਾਂਜੀ ਹਾਂਜੀ, ਜਮਾਂ ਜਾਇਜ਼ ਜੀ।
ਹਾਂ ਨਾ ਵੀਰੇ ਹੋ ਗਈ ਹੁਣ, ਠੀਕ ਹੈ ਜੀ। ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਤਾਂ ਚਲੋ ਇਹ ਹੈ ਕਿ ਮਾਂ ਤਨ ਛੋਟ ਛੱਪਾ ਹੋ ਜੂ ਦੂਰੋਂ ਆਏ ਵੀਰ ਦਾ, ਹਨਾ ਵੀਰੇ?
ਹਾਂਜੀ ਹਾਂਜੀ, ਇਹ ਵੀ ਮੈਂ ਜਿਹੜੀ ਜੇ ਇਹਦੀ ਤੇ ਫੁੱਲ ਗਰੰਟੀ ਜੇ, ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਜੇ।
ਠੀਕ ਹੈ ਜੀ।
ਕੱਟੀ ਵਾਲਾ ਇਹਨੂੰ ਸੀਮਨ ਲੱਗਾ ਜੇਗਾ।
ਹਾਂਜੀ,
ਹਾਂ, ਮੈਂ ਸਾਰਾ
ਵੀ ਪੂਰਾ ਇਹਦਾ ਡਾਟਾ ਕੋਲੇ ਆਪਣੇ ਹੈਗਾ ਹਨਾ।
ਹਾਂ ਲੇਵੇ ਦੇ ਨਾਣਾ ਦਿਖਾ ਦੋ। ਹੁਣ ਤੋਕੜ ਪੰਜ ਮਹੀਨੇ ਦੀ ਚੈੱਕ ਪਾਸ। ਵੇਖੋ ਆਹ ਦਸ ਦਿਖਾ ਲਿਓ, ਇਹਦਾ ਲੇਵਾ ਦਿਖਾ ਲਿਓ ਵੀ ਵਾਕਿਆ ਕਿੱਦਾਂ ਲੇਵਾ ਬਣਾਊਗੀ ਸੱਜਰ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ। ਬਿਲਕੁਲ ਵੀਰੇ, ਸੱਜਰ ਫਿਰ ਚੰਗੀ ਤਲੱਲੇਦਾਰ ਆ ਵੀਰੇ।
ਦੋਵਾਂ ਸਾਈਡਾਂ ਤੇ ਲੇਵਾ ਨਾਣਾ, ਬਾਕੀ ਸੂੰਦੇ ਬਹੁਤ ਟਾਈਮ ਤੇ ਆ, ਫੁੱਲ ਗਰੰਟੀ ਨਾਲ ਜੀ। ਇਹ ਜਿੱਥੋਂ ਆਈ ਆ ਸਾਰਾ ਐਡਰੈਸ ਦੇ ਦਾਂਗੇ ਬੰਦੇ ਦਾ। ਖੋਲ ਦਿਓ ਜੀ, ਆਪਾਂ ਗਲਤ ਗੱਲ ਦੀ ਚੀਜ਼ ਦੀ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ, ਖੋਲ ਵੀਰੇ।
ਉਹਦਾ ਨਹੀਂ ਆਪਾਂ ਨੂੰ ਪਤਾ, ਆਪਾਂ ਨਹੀਂ ਕਹਿੰਦੇ, ਅੰਦਾਜ਼ਾ ਲਾ।
ਬਿਲਕੁਲ ਨਹੀਂ ਕਹਿੰਦੇ, ਨਹੀਂ ਬਿਲਕੁਲ।
ਇਹਦਾ ਫੁੱਲ ਗਰੰਟੀ ਦਾ ਆ, ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਆ ਜੀ, ਸਤਾਰਾਂ ਅਠਾਰਾਂ ਕਿਲੋ ਭਰਿਆ।
ਹਾਂ, ਕਾਨੂੰਮਾ ਰੋਡ ਤੋਂ ਸੇਖਵਾਂ ਪਿੰਡ ਤੋਂ ਲਈ ਆ।
ਠੀਕ ਹੈ ਜੀ, ਠੀਕ ਹੈ ਜੀ,
ਸਾਰਾ ਫੁੱਲ ਬੰਦੇ ਦਾ ਐਡਰੈਸ ਦਿੰਦੇ ਕਿ ਕੱਟੀ ਵਾਲੇ ਸੀਮਨ ਲੱਗਾ, ਦਸ ਤਰੀਕ ਤੋਂ ਨਹੀਂ ਛੇਵਾਂ ਮਹੀਨਾ ਲੱਗਣਾ।
ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੇ ਉਹ ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਇੱਧਰ ਇੱਧਰ ਵੇਖਿਓ, ਇੱਧਰ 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 ਨਾੜਾ ਦਿਖਾ ਲਓ, ਇੱਥੇ ਖਿਲਾਰ ਦਿਓ।
ਬਾਕੀ ਵੀਰੇ ਲੇਵੇ ਦੀ ਢਿੱਲਾਂ ਢੁੱਲਾਂ ਤੋਂ ਅੰਦਾਜ਼ਾ ਲਾ ਲਓ ਸੱਜਰ ਦਾ ਦੁੱਧ। ਬਾਕੀ ਵੀਰ ਜੀ ਨੇ ਕਿਵੇਂ ਦੱਸਤਾ ਕਿ ਸਾਂਝ ਵਾਲੇ ਬੰਦੇ ਕੋਲ ਲਈ ਆ ਵੀਰੇ, ਤਾਂ ਚੰਗੀ ਕੁਆਲਿਟੀ ਦੀ ਆ।
ਆਹ ਨਾੜਾ ਦਿਖਾ ਲਓ ਜੀ। ਹਾਂ ਵੇਖੋ ਵੇਖੋ,
ਵਾਨੇ ਦੇ ਨਾੜਾਂ ਨੂੰ ਨਾ ਚੈੱਕ ਕਰ ਲਓ, ਤਾਂ ਗੇਟ ਗੇਟ ਤੇ ਥਣ ਆ ਗਿਆ। ਬੇਲ ਬਹੁਤ ਲੰਮੀ ਆ ਵੀਰੇ, ਤਾਂ ਫੇਸ ਤੋਂ ਲੈ ਕੇ ਤਾਂ ਕੱਦ ਕਾਠ ਤੇ ਲੇਵੇ ਦੀ ਐ ਪੂਰੀਆਂ ਸਫਾਈਆਂ ਵੀਰੇ।
ਫੁੱਲ ਵੱਡੀ ਆ ਜੀ।
ਤਾਂ
ਬਾਕੀ ਸੂੰਦੀ ਜਿਹੜੇ ਟਾਈਮ ਹੁੰਦੇ ਆ ਉਹ ਸਾਖੀ ਤੇ ਸੂੰਦੀ ਆ।
ਪੇਠ ਪੁੱਠ ਬਹੁਤ ਆ ਹਨਾ ਜੀ।
ਦਸ ਅਪ੍ਰੈਲ ਨੂੰ ਦਿਨ ਪੂਰੇ ਜੀ।
ਦਸ ਅਪ੍ਰੈਲ ਨੂੰ।
ਹਾਂ, ਜੰਟੀ ਆ ਭਵਾਨੀਗੜ੍ਹ ਦਾ ਜੀ, ਉਹਦੇ ਤੋਂ ਆਈ ਆ, ਮੰਨੇ ਪਰਮੰਨੇ ਬੰਦੇ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਸੱਤਰ ਦੀ ਤਾਜੀ ਆ ਜੀ।
ਇੱਕ ਸੱਤਰ ਦੀ ਤਾਜ਼ੀ ਸੀਗੀ।
ਹਾਂ,
ਤਾਂ ਵੀਰੇ ਇਹ ਢੁੱਕੀ ਦਾ ਚੰਗੀ ਕੀਮਤ ਪੈਣ ਵਾਲੀ ਹੈ ਫਿਰ ਹਨਾ। ਗਾੜੀ ਕਿਹੜਾ ਵੀਰਾ ਸਾਂਭ ਲਓ।
ਟੁੱਕੀ ਡੇਢ ਦੀ ਤਾਂ ਵੱਧ ਹੀ ਵਿਕੂਗੀ, ਆਪਾਂ ਕਹਿੰਦੇ ਨਹੀਂ, ਜੋ ਕਿਸੇ ਨੇ ਆਪਦੀ ਸਮਝ ਲਾਉਣੀ ਕਿ ਦੁੱਧ ਵਾਲੀ ਮੈਂ ਵਾਂ ਬਾਜ਼ਾਰ 'ਚ ਸੁਣੀ ਆ,
ਹਾਂਜੀ। ਬਾਕੀ ਵੀਰੇ ਕਿੰਨਾ ਵੀਰਾਂ ਨੂੰ ਤਾਂ ਪਰਖਾ, ਹੁਣ ਬੂਰੀ ਦੀ ਡਿਮਾਂਡ ਬਹੁਤ ਆ, ਤਾਂ ਬੂਰੀ ਆ ਵੀਰੇ ਚੰਗੇ ਰਿਕਾਰਡ ਹੀ ਲੈ, ਪੂਛ ਤੋਂ ਲੈ ਕੇ ਵੀਰੇ ਸਿਰ ਤਾਂ ਹੀ ਬੂਰੀ ਆ ਹਨਾ, ਤੇ ਹੈ ਵੀ ਤਿਲਾਂ ਵਾਲੀ।
ਉਹਨਾਂ ਆਪ ਹੀ ਲੈ ਲੈਣੀ। ਹਾਂਜੀ, ਬਾਕੀ ਚੰਗੇ ਰਿਕਾਰਡ ਵਾਲੀ ਆ ਜੀ। ਹਾਂਜੀ, ਵੇਚਾਂਗੇ ਸ਼ਾਹ ਜੀ ਨੱਬੇ ਹਜ਼ਾਰ ਦੀ ਵਿਕੂਗੀ, ਵੇਚਾਂਗੇ, ਦੋ ਛੱਡ ਦਾਂਗੇ ਨੱਬੇ ਚੋਂ।
ਹਾਂਜੀ ਹਾਂਜੀ, ਅਠਾਸੀ ਦੀ, ਕਿਆ ਬਾਤ ਆ।
ਹਾਂ, ਨਹੀਂ ਤੇ ਘਰੇ ਸਾਂਭਾਂਗੇ, ਤਿਆਰ ਕਰਕੇ ਵੇਚਾਂਗੇ।
ਨਹੀਂ ਤੇ ਕਰੇ ਸਾਂਭ ਕੇ ਛੋਟ ਕਰਨੀ ਛੋਟ
ਠੀਕ ਹੈ ਛੋਟੂ ਜੀ, ਹੋਰ ਘਟਾਉਣਾ ਕੁਛ?
ਚੱਲ ਦੋ ਹੋਰ ਛੱਡ ਦਈਏ।
ਦੋ ਛੱਡ ਦੀ, ਤੇਰਾ ਭਲਾ ਜਾਇਜ਼ ਆ ਵੀਰੇ, ਜਮਾਂ ਜਾਇਜ਼ ਆ।
ਲੈ ਜੀ ਛਿਆਸੀ ਹਜ਼ਾਰ ਦੀ।
ਛਿਆਸੀ ਹਜ਼ਾਰ ਦੀ ਤਾਂ ਬਾਕੀ ਛੋਟ ਹੀ ਛੋਟ ਹੀ ਬਿਲਕੁਲ।
ਹਾਂ, ਇਹ 'ਚੋਂ ਛੋਟ ਹੀ ਹੋਊਗੀ ਜੀ, ਕੱਲੀ ਛੋਟ ਹੀ।
ਬਾਕੀ ਵਜਨ ਹੀ ਦੱਸੀ ਜਾਂਦਾ ਜੀ, ਕੱਦ ਕਾਠ ਹੀ ਦੱਸੀ ਜਾਂਦਾ, ਤਾਂ ਕੋਈ ਲਾਗੇ ਚੱਲ ਕੇ ਆਇਆ ਵੀਰਾ ਤਾਂ ਨਹੀਂ ਛੱਡ ਕੇ ਜਾਂਦਾ ਇਹਨੂੰ।
ਹਾਂਜੀ, ਇੱਧਰ ਵਿਖਾ ਲਓ ਜੀ ਇਹਦੇ ਤੁਸੀਂ ਆਪ ਹੀ ਦੁੱਧ ਵਾਲੀ, ਮੈਂ ਆਪ ਹੀ ਦੱਸਦੀ ਕਿੱਥੇ ਕਿੱਥੇ ਥਾਣੇ ਆ।
ਤਾਂ ਬਿਲਕੁਲ ਬਿਲਕੁਲ ਵੇਥ ਵੇਥ ਤੇ ਥਾਣਾ।
ਤੋਕੜ ਆ। ਹਾਂਜੀ,
ਤਾਂ ਵੀਰੇ ਵਜਨ ਵੀ ਬਹੁਤ ਆ, ਕੱਦ ਕਾਠ ਸਿਰਾ ਫੇਸ ਤੋਂ ਲੈ ਕੇ ਟੌਪ ਕਲਾਸ ਆ।
ਸਿਰੇ ਸਿਰਾ ਮੈਂ ਵਾਂ ਸਿਰਾ।
ਜਿਨ੍ਹਾਂ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਬੂਰੀ ਮੈਂ ਘਰੇ ਰੱਖਣੀ ਹੈ ਨਾ ਜੀ, ਤਾਂ ਉਹ ਵੀ ਫਿਰ ਚੰਗੀ ਤਲੱਲੇਦਾਰ ਚੰਗੇ ਰਿਕਾਰਡ ਵਾਲੀ।
ਹਾਂਜੀ, ਉਹਨਾਂ ਨੂੰ ਥੋੜੇ ਰੁਪਈਏ ਚੰਗੇ ਫੁੱਲ ਰਿਕਾਰਡ ਆ ਜੀ, ਫੁੱਲ।
ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੇਖੋ ਵੀਰਿਓ, ਇਹ ਪੀਪਿਆਂ 'ਚ ਚੋਣ ਵਾਲੀ ਮੈਂ ਆ, ਇਹਨੂੰ ਕਹਿੰਦੇ ਆ ਵੀਰੇ ਪੀਪਿਆਂ 'ਚ ਚੋਣ ਵਾਲੀ। ਚੈੱਕ ਕਰ ਲਓ ਕੁਆਲਿਟੀ, ਫੁੱਲ ਕੱਦ ਕਾਠ ਵਾਲੀਆਂ ਵਾ, ਤੇ ਜਿਹੜਾ ਵੀਰਾ ਲੈ ਜਾਊਗਾ ਵੀਰੇ ਸਾਂਭ ਦਾ ਚੰਗਾ ਮੁੱਲ ਦੇ ਕੇ ਜਾਣਗੀਆਂ।
ਹਾਂਜੀ,
ਕੀ ਬਾਤ ਹੈ ਜੀ। ਇਹ ਵੀਰੇ ਹੋ ਗਈ ਹੁਣ ਹਾਂ ਨਾ
ਹਾਂ ਨਾ ਦੱਸਦਾ ਜੀ ਤੁਹਾਨੂੰ ਬਸ ਇਹ ਤੋਂ ਘੱਟ ਅਠਾਸੀ ਦੀ ਹੋਣੀ ਸੀ ਉਦਾਂ, ਇਹਨੇ ਦੋ ਛੱਡਤਾ ਵਾ, ਛਿਆਸੀ ਦੀ ਕਰਤੀ ਆ।
ਜੈ ਜੀ, ਬਾਕੀ ਚਲੋ ਛੋਟ ਛਾਟ ਹੋ ਜੂ। ਹਾਂਜੀ, ਛਿਆਸੀ ਦੀ ਹੋ ਗਈ, ਠੀਕ ਹੈ ਜੀ।
ਇਹ ਤੋਂ ਘੱਟ ਤੇ ਕੋਈ ਫੋਨ ਨਾ ਲਾਵੇ, ਨਾ ਦੇਣੀ ਆਪਾਂ, ਤਿਆਰ ਕਰ ਲਾਂਗੇ ਫਿਰ।
ਨਹੀਂ ਜਾਇਜ਼ ਹੀ ਆ, ਨਹੀਂ ਜਾਇਜ਼, ਨਹੀਂ ਜਾਇਜ਼ ਆ ਵੀਰੇ, ਤਿਆਰ ਹੋ। ਉਹ ਵਜਨ ਹੀ ਦੱਸੀ ਜਾਂਦਾ ਵੀਰੇ, ਵਜਨ ਹੀ ਚੰਗੀ ਕੀਮਤ ਦਾ ਆ। ਚੈੱਕ ਕਰੋ ਵੀਰੇ ਅਗਲੇ ਤੀਜੇ ਨੰਬਰ ਤੇ ਨੀਲੀ ਰਾਵੀ,
ਇਹ ਆ ਗਈ ਨੀਲੀ ਰਾਵੀ, ਪੰਜ ਮਹੀਨੇ ਦੀ ਚੈੱਕ ਪਾਸ ਜੇ, ਦੁੱਧ ਥਣ ਵਿਖਾਲਣ ਜੋਗਾ ਜੇ ਦੋ ਢਾਈ ਕਿਲੋ, ਜੋ ਹੈਗਾ ਉਹ ਦੱਸਾਂਗੇ ਜੀ।
ਪੰਜਾਂ ਮਹੀਨਿਆਂ ਦੀ। ਠੀਕ ਹੈ ਜੀ। ਦੁੱਧ ਦੋ ਢਾਈ ਕਿਲੋ ਹੀ ਆ। ਤਾਂ ਗੱਭਣ ਕਿੰਨੇ ਪੰਜਾਂ ਮਹੀਨਿਆਂ ਦੀ?
ਥਣ ਵਿਖਾਲਣ ਜੋਗਾ ਪੰਜਾਂ ਦੀ ਛੇਵਾਂ ਲੱਗਾ ਜੀ।
ਛੇਵਾਂ ਲੱਗਾ।
ਹਾਂ,
ਠੀਕ ਹੈ ਜੀ। ਤਾਂ ਵਜਨ ਵੁਜਨ ਇਹਦਾ ਫੁੱਲ ਆ ਉਦਾਂ, ਹਨਾ ਜੀ?
ਵਜਨ ਫੁੱਲ ਵੱਡੀ ਫੁੱਲ ਆ, ਸੂਣੀ ਬਾਜ਼ਾਰ 'ਚ ਜਿਹੜੀ ਹੋਣ ਵਾਲੀ ਤੋਕੜ ਮੈਂ ਸਾਰੀਆਂ ਬਾਜ਼ਾਰ 'ਚ ਸੂਣੀ।
ਬਾਜ਼ਾਰ 'ਚ ਸੁਣਿਆ ਬਿਲਕੁਲ।
ਹਾਂ,
ਤਾਂ ਵੇਖੋ ਵੀਰੋ, ਬਾਕੀ ਚੈੱਕ ਕਰ ਲਿਓ। ਇਹ ਵੀ ਤੋਕੜ ਗੱਭਣ ਆ ਗਈ ਆ, ਪੰਜਾਂ ਮਹੀਨਿਆਂ ਦੀ ਗੱਭਣ ਆ ਵੀਰੇ। ਤਾਂ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਨੀਲੀ ਰਾਵੀ ਆ ਗਈ ਆ। ਥਣ ਥੁਣ ਵੀ ਚੰਗਾ ਲੱਗਿਆ।
ਫੁੱਲ ਗਰੰਟਡ ਚੈੱਕ ਪਾਸ ਜੀ। ਥਣ ਥੁਣ ਵਿਖਾਲ ਦਿਓ ਤੁਸੀਂ, ਲੇਵਾ ਦੁੱਧ ਹੈਗਾ ਜੀ, ਜੋ ਹੈਗਾ ਉਹ ਕੁਛ ਹੀ ਦੱਸਣਾ।
ਠੀਕ ਹੈ ਜੀ, ਬਿਲਕੁਲ ਉਹੀ ਦੱਸਣਾ, ਬਿਲਕੁਲ ਬਿਲਕੁਲ।
ਵੇਖੋ ਨੀਲੀ ਰਾਵੀ ਜੀ,
ਵੇਖੋ ਵੀਰੇ, ਚੈੱਕ ਕਰ ਲਿਓ ਫੇਸ ਦੀ ਕੁਆਲਿਟੀ ਦਾ, ਵਜਨ ਚੈੱਕ ਕਰ ਲਓ, ਵਜਨ ਬਹੁਤ ਆ।
ਵਜਨ ਦੇ ਹਿਸਾਬ ਨਾਲ ਜਿਹੜਾ ਆਪਾਂ ਮੁੱਲ ਮੁੱਲ ਪਾਉਣਾ ਨਾ, ਉੱਠਣਾ ਵਾਲਾ ਹੀ ਮੁੱਲ ਪਾਉਣਾ।
ਹਾਂਜੀ, ਉੱਡਦੀਆਂ ਵਾਲਾ ਹੀ ਮੁੱਲ ਆ। ਤਾਂ ਵੇਖੋ ਵੀਰੇ, ਵਜਨ ਚੈੱਕ ਕਰ ਲਓ, ਫੁੱਲ ਵਜਨ ਆ, ਪੰਜਾਂ ਮਹੀਨਿਆਂ ਦੀ ਗੱਭਣ ਆ। ਤਾਂ ਵੀਰੇ ਦੋ ਢਾਈ ਕਿਲੋ ਦੁੱਧ ਆ, ਸਿੰਗ ਸੁੰਗ ਚੰਗਾ ਲੱਗਿਆ। ਤਾਂ ਵੀਰੇ ਰੇਟ ਵੀ ਇਹਦਾ ਵੀਰਾ ਕਹਿੰਦਾ ਜਾਇਜ਼ ਕਰਨਾ ਆ। ਤਾਂ ਬਾਕੀ ਤੁਸੀਂ ਦੂਰੋਂ ਵੀਰੇ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ ਇਹ ਪਸ਼ੂ, ਕਿਉਂਕਿ ਰੇਟ ਨੋਰਮਲ ਆ ਵੀਰੇ। ਤਾਂ ਵੀਰੇ ਮੁੱਲ ਇਹਦਾ
ਮੁੱਲ ਸੱਤਰ ਹਜ਼ਾਰ ਦੀ ਪਾ ਦਈਏ।
ਸੱਤਰ ਦੀ ਨਹੀਂ ਜਾਇਜ਼, ਛੋਟ ਛੱਪਾ ਹੋ ਜੂ
ਹਾਂਜੀ, ਜਮਾਂ ਜਾਇਜ਼ ਆ, ਪੰਜ ਹੀ ਛੱਡਾਂਗੇ।
ਪੈਂਹਠ ਦੀ।
ਹਾਂਜੀ ਠੀਕ ਆ, ਠੀਕ ਆ ਜੀ।
ਕੀ ਬਾਤ ਹੈ। ਨਿੱਕਿਆ ਠੀਕ ਹੈ ਜੀ, ਨਿੱਕੇ ਨੂੰ ਪੁੱਛ ਲਈਏ।
ਨਹੀਂ ਜਾਇਜ਼ ਆ ਹੁਣ ਤਾਂ, ਹੁਣ ਤਾਂ ਨਾ ਹੀ।
ਨਹੀਂ ਜਾਇਜ਼ ਆ ਜੀ, ਹਨਾ ਜੀ।
ਹਾਂ
ਤਾਂ ਹਾਂ ਨਾ ਵੀਰੇ ਪੈਂਹਠ
ਚੱਲ ਯਾਰ ਹਜ਼ਾਰ ਛੱਡ ਦਾਂਗੇ, ਜਾਇਜ਼ ਆ ਨਾ।
ਚੌਂਹਠ ਤਾਂ ਜਾਇਜ਼ ਆ ਵੀਰੇ, ਜਾਇਜ਼ ਆ।
ਹਾਂ,
ਤਾਂ ਵੇਖੋ ਵੀਰੇ, ਵਜਨ ਵੁਜਨ ਵਾਲੀ ਆ, ਸਿੰਗ ਚੰਗਾ ਲੱਗਿਆ, ਨੀਲੀ ਰਾਵੀ ਆ, ਤਾਂ ਪਤਲੇ ਚੰਮਚ ਆ ਵੀਰੇ, ਟੁੱਕੀ ਵੀ ਚੰਗੀ ਕੀਮਤ ਦੀ ਵਿਕਣ ਵਾਲੀ ਆ। ਬਾਕੀ ਤੁਸੀਂ ਆਪ ਆ ਕੇ ਇੱਥੇ ਚੈੱਕ ਵੀ ਕਰ ਸਕਦੇ ਹੋ, ਟੌਪ ਕਲਾਸ ਆ।
ਪੰਜ ਮਹੀਨੇ ਦੀ। ਬਾਕੀ ਨਾ ਕੁਲਜਿੰਦਰ ਜੀ ਆਪਣੀ ਕੀ ਗੱਲ ਜੇ, ਜਿਹੜਾ ਕੋਈ ਮਰਜ਼ੀ ਮਹੀਂ ਲੈ ਲੇ ਤੋਕੜ ਗੱਭਣ, ਕਿਸੇ ਦੇ ਘਰ ਪਹੁੰਚ ਜੂ, ਚੈੱਕ ਕਰਵਾ ਕੇ ਪੈਸੇ ਫੜਾ ਦੇ, ਸਾਈ ਪਾਉਣੀ ਪਊਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਲੰਮੇ ਸਮੇਂ ਤੋਂ ਕੰਮ ਆ ਵੀਰਾਂ ਦਾ, ਟੌਪ ਕਲਾਸ ਤੇ ਕੰਮ ਚੱਲਦਾ ਹੀ ਵੀਰੇ, ਸੱਚਾਈ ਦਾ ਕੰਮ ਆ, ਸਾਫ ਸੁਥਰਾ ਵਾ।
ਹਾਂਜੀ
ਤਾਂ ਤਕਰੀਬਨ ਸਾਰੇ ਵੀਰੇ ਜਾਣਦੇ ਹੀ ਆ ਏਰੀਏ ਦੇ, ਹਨਾ ਜੀ, ਹਰ ਇੱਕ ਵੀਰੇ ਨੂੰ ਪਤਾ ਵਾ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਬੇਫਿਕਰ ਬੇਚਿੰਤ ਹੋ ਕੇ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਮੁੜ ਕੇ ਨਹੀਂ ਜਾਂਦੇ ਪਸ਼ੂ ਤੋਂ।
ਬਾਕੀ ਜਿਹੜਾ ਵੀ ਕਿਸੇ ਨੇ ਆਉਣਾ ਵਾ ਚੈੱਕ ਘਰ ਜਾ ਕੇ, ਪੰਜ ਦੀ ਕਿਹਾ ਵਾ ਪੰਜ ਦੀ ਹੋਊਗੀ, ਇਹਨੂੰ ਦਸ ਤਰੀਕ ਤੋਂ ਛੇਵਾਂ ਲੱਗਣਾ ਉਹੋ ਹੀ ਹੋਊਗਾ, ਦੋ ਦੀ ਦੋ ਦੀ ਹੋਊਗੀ, ਗੱਲ ਗਲਤ ਨਹੀਂ।
ਪੰਜ ਦਿਓ, ਬਿਲਕੁਲ ਉਹੀ ਹੋਊਗਾ, ਬਿਲਕੁਲ ਬਿਲਕੁਲ, ਕਿਉਂਕਿ ਸੱਚਾਈ ਦਾ ਕੰਮ ਆ ਵੀਰੇ, ਲੰਮੇ ਸਮੇਂ ਤੋਂ ਆ।
ਆ ਗਈ ਜੀ ਤਾਜੀ ਸੂਈ ਕੱਢੀ, ਰੀਜਨਲ ਦੋ ਦੰਦ ਜੀ।
ਤਾਂ ਦੋ ਦੰਦ ਆ, ਤਾਜੀ ਸੂਈ ਆ।
ਹਾਂ, ਬੋਲਾ ਹੋਊਗਾ ਨੌ ਕਿਲੋ, ਅੱਠ ਨੌ ਕਿਲੋ ਤਿਆਰ। ਖੋਲ ਦੋ ਜੀ, ਤਾਜ਼ਾ ਬੱਚਾ ਜੀ ਮਗਰ।
ਠੀਕ ਹੈ, ਖੋਲ ਵੀਰੇ। ਤਾਂ ਵੇਖੋ ਵੀਰੇ, ਅੱਠ ਨੌ ਕਿਲੋ ਦੇ ਕਰੀਬ ਆ, ਤਾਜੀ ਸੂਈ ਆ ਬਿਲਕੁਲ। ਤਾਂ
ਬੱਚੇ ਨਾਲੋਂ ਮਾਰਿਆ।
ਫੇਸ ਫੂਸ ਦੀ ਗੱਲ ਕਰੀਏ, ਸਿੰਗ ਸੁੰਗ ਦੀ, ਤਾਂ ਬਹੁਤ ਸੋਹਣੀ ਆ ਵੀਰੇ ਫੇਸ ਕੁਆਲਿਟੀ।
ਵੇਖੋ ਜੀ,
ਤਾਂ ਕਾਲੀ ਭੋਰ ਆ ਵੀਰੇ ਪੂਰੇ ਹਨਾ, ਥਣ ਥੁਣ ਚੰਗਾ ਲੱਗਿਆ, ਸਫਾਈਆਂ ਨੇ ਲੇਵੇ ਦੀਆਂ।
ਹਾਂਜੀ, ਬਸ ਵੇਖੋ ਜੀ। ਆਓ ਬੱਚਾ ਜੀ, ਜੀ ਬੱਚਾ ਦਿਖਾ ਦਿਓ।
ਅੱਛਾ, ਆਹ ਬੱਚਾ ਆ ਗਿਆ, ਠੀਕ
ਵੇਖੋ ਜੀ, ਬੱਚਾ ਨਾੜੂ ਆ।
ਨਾੜੂ ਨਾਲ ਆ ਜੀ, ਤਾਜੀ ਸੂਈ, ਸੀਲ ਠੰਡੀ ਪੂਰੀ, ਬੱਚਾ ਕੱਟਾ ਜੀ।
ਹੈ ਜੀ, ਤਾਜੀ ਆ। ਠੀਕ ਆ, ਬੱਚਾ ਕੀ ਹੈ ਵੀਰੇ ਇਹਦਾ? ਕੱਟਾ ਆ ਗਿਆ।
ਹਾਂਜੀ, ਬਾਕੀ ਰੀਜਨਲ ਆ ਦੇਖਿਓ ਜੀ, ਆ ਜਾਓ ਦਿਖਾ ਲਓ।
ਤਾਂ ਵੇਖੋ ਵੀਰੇ, ਵੇਖੋ ਵੀਰੇ, ਦੋ ਦੰਦ ਆ, ਚੈੱਕ ਕਰ ਲਓ।
ਆ ਲਓ ਜੀ, ਕੋਈ ਚੌਕ ਦਾ ਪੁੱਟਿਆ ਵੀ ਨਹੀਂ ਹੈ।
ਠੀਕ ਹੈ ਵੀਰੇ, ਠੀਕ ਆ, ਬਿਲਕੁਲ ਤੋਰ ਦਿਓ।
ਹਾਂਜੀ,
ਤਾਂ ਵੇਖੋ ਵੀਰੇ, ਦੋ ਦੰਦ ਝੋਟੀ ਆ, ਕੱਦ ਕਾਠ ਵਾਲੀ ਆ, ਪਲੀ ਜੁੜੀ ਆ। ਤਾਂ ਲੇਵੇ ਦੀਆਂ ਸਫਾਈਆਂ ਚੈੱਕ ਕਰ ਲਿਓ। ਤਾਂ ਤਾਜੀ ਸੂਈ ਆ,
ਬਹੁਤ ਚੰਗੀ ਕੱਟੀ ਆ ਜੀ।
ਬਿਲਕੁਲ ਬਿਲਕੁਲ, ਸ਼ਾਈਨਿੰਗ ਬਹੁਤ ਆ।
ਰੰਗ ਵੇਖ ਲਓ ਕਿੰਨਾ ਸੁਰਮਾ ਡੁੱਲਿਆ, ਥਣਾ ਦੀ ਵਿੱਥ ਵੇਖ ਲਓ,
ਚੈੱਕ ਕਰੋ ਵੀਰੇ ਕੁਆਲਿਟੀ।
ਚੋਣ ਇੱਕ ਨੰਬਰ, ਕਿਤੇ ਲੱਤ ਤੋਂ ਲੱਤ ਨਹੀਂ ਹਿਲਾਊਗੀ।
ਹਾਂਜੀ,
ਠੰਡਾ ਤੁਹਾਨੂੰ ਦੱਸਤਾ ਤੁਸੀਂ ਅੱਠ ਨੌ ਕਿਲੋ ਠੰਡਾ ਜਮਾਂ ਬੋਲਾ ਤਿਆਰ ਆ।
ਠੰਡਾ ਕਰਕੇ ਦੁੱਧ ਆ। ਤਾਂ ਨਾਲੇ ਵੀਰੇ ਨਵਾਂ ਪਸ਼ੂ ਆ ਹਨਾ, ਦੋ ਦੰਦ ਆ, ਕੋਈ ਪੰਜ ਸੱਤ ਸੂਏ ਚੋਗੇ ਵੀਰਾ ਵੇਚ ਲੈਂਦਾ ਹਨਾ, ਰਕਮ ਵੱਟ ਲੈਂਦਾ।
ਹਾਂਜੀ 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 ਰੇਟ ਜਮਾਂ ਛੋਟਾ ਜਿਹਾ, ਇੱਕ ਦਸ ਦੀ।
ਤਾਂ ਰੇਟ ਇਹਦਾ ਵੀਰੇ? ਹਾਂਜੀ, ਇੱਕ ਦਸ ਦੀ, ਛੋਟ ਛੱਪਾ ਹੋ ਜੂ ਵੀਰੇ।
ਹਾਂ, ਪੰਜ ਹੀ ਛੱਡ ਦਾਂਗੇ, ਜਮਾਂ ਜਾਇਜ਼ ਹੈ ਨਾ।
ਪੰਜ ਦੀ ਜਾਇਜ਼ ਆ ਵੀਰੇ, ਜਾਇਜ਼ ਆ। ਇੱਕ ਪੰਜ ਦੀ ਆ ਵੀਰੇ, ਉਧਰ ਦੀ ਝੋਟੀ ਆ, ਚੰਗੇ ਸੀਮਨ ਚੋਂ ਆ ਹਨਾ।
ਉਧਰ ਦੀ ਜੋ ਬਾਕੀ ਪਾਵਾਂਗੇ ਤੁਹਾਡੇ ਚੈਨਲ ਲਈ ਲਿਆਉਣੇ ਆ ਮਾਲ, ਟੋਕੜਾ ਵੇਚ ਕੇ ਹੁਣ ਉੱਧਰ ਝੋਟੀਆਂ ਫੇਰ ਲਿਆਉਂਦੇ ਤਾਜ਼ੀਆਂ ਤਾਜ਼ੀਆਂ ਝੋਟੀਆਂ ਉਦਣ ਆਪਾਂ ਪਾਈਆਂ ਸੀ, ਵੇਚਤੀਆਂ।
ਹਾਂਜੀ, ਠੀਕ ਹੈ, ਤਾਜ਼ੀਆਂ ਬਿਲਕੁਲ।
ਹਾਂਜੀ
ਤਾਂ ਵੇਖੋ ਵੀਰੇ, ਨਾਲੇ ਬਾਹਰ ਚੰਗੀਆਂ, ਮੌਸਮ ਘੜੀ ਵਧੀਆ ਵੀਰੇ ਹਨਾ।
ਹਾਂਜੀ
ਤਾਂ ਚੰਗੀਆਂ ਝੋਟੀਆਂ ਨੇ ਵੀਰੇ ਕੋਲੇ, ਹਾਂ ਨਾ ਇੱਕ ਪੰਜ ਦੀ।
ਇੱਕ ਮਿੰਟ
ਠੀਕ ਆ। ਤਾਂ ਵੇਖੋ ਵੀਰੇ, ਫੇਸ ਤੋਂ ਲੈ ਕੇ ਸਿੰਗ ਦੀ ਕੁਆਲਿਟੀ ਤੋਂ ਲੈ ਕੇ, ਤਾਂ ਬਾਕੀ ਗੱਲ ਕਰੀਏ ਕੱਦ ਕਾਠ ਦੀ, ਪਲੀ ਜੁੜੀ ਦੀ, ਤਾਂ ਲੇਵੇ ਦੀ, ਤਾਂ ਕਿੱਦਾਂ ਕੋਈ ਵੀਰਾ ਮੁੜ ਕੇ ਜਾਊ ਇੱਥੇ ਆਇਆ। ਵੇਖੋ ਵੀਰੇ, ਸਿਰਾ ਰੇਟ ਆ, ਭਾ ਦੇਸੀਆਂ ਦਾ ਬਿਲਕੁਲ, ਕਿਉਂਕਿ ਚਗਾਠਾ ਚਗੂਠਾ ਦੱਸੀ ਜਾਂਦਾ ਨਸਲ, ਤਾਂ ਸਿੰਗ ਦੱਸੀ ਜਾਂਦਾ ਜੀ।
ਤੇ ਭਾ ਦੇਸੀਆਂ ਵਾਲਾ ਜੀ। ਹਾਂਜੀ, ਆ ਗਈ ਨੀਲੀ ਰਾਵੀ ਮੈਂ।
ਬਾਰਡਰ ਏਰੀਆ ਦੀ ਜੀ।
ਹਾਂ, ਦੁੱਧ ਚੰਗਾ ਭਰਿਆ, ਸ਼ੱਕ ਚ ਡਾਕਟਰ ਦੱਸ ਕੇ ਗਿਆ ਖਾਲੀ ਕਰਕੇ ਦੇਣੀ ਆ, ਦੇਣੀ ਮੁਫਤ ਦੇ ਭਾਅ ਖੋਲੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਹੈਗਾ ਜੀ ਪੰਜ ਕਿਲੋ।
ਮੁਫਤ ਦੇ ਭਾਅ ਖੋਲ ਵੀਰੇ। ਦੁੱਧ ਪੰਜ ਲੀਟਰ।
ਹਾਂ, ਮਿਲਦੀ ਜੀ, ਟੀਕਾ ਵੀ ਲਾ ਲਈਏ ਤਾਂ ਲੱਤ ਨਹੀਂ ਮਾਰੂਗੀ, ਤੇ ਪਹਾੜੇ ਤੇ ਵੀ ਮਿਲ ਪੈਂਦੀ, ਆਪਣੇ ਕੋਲ ਟਾਈਮ ਹੁੰਦਾ ਘੱਟ।
ਤਾਂ ਮਿਲਦੀ ਕਿਵੇਂ ਵੀਰੇ? ਹਾਂਜੀ, ਬਿਲਕੁਲ, ਟੀਕਾ ਲਾ ਲੈਂਦੇ ਹਨਾ।
ਹਾਂ, ਤੇ ਟੀਕਾ ਵੀ ਮੰਨ ਲਾ ਲੈਂਦੇ ਆ।
ਤੇ ਬਾਕੀ ਹੈ ਵੀਰੇ ਨਸਲ ਹਨਾ।
ਨਸਲ ਬਹੁਤ ਆ, ਵੱਡੀ ਬਹੁਤ ਆ, ਪਰ ਦੂਜੇ ਕੰਮ ਨਾਲੋਂ ਵੀ ਰੇਟ ਘੱਟ ਦੇ ਦੇਣੀ।
ਵੇਖੋ ਵੀਰੇ, ਨੀਲੀ ਰਾਵੀ ਆ, ਜੈ ਜੀ।
ਹਾਂ, ਜਾਇਜ਼ ਵੇਚਣੀ ਆਪਾਂ ਘਰੇ ਨਹੀਂ ਦੇਣੀ, ਬਸ ਸਾਹਮਣ ਵਾਲੇ ਨੂੰ ਆ।
ਚਲੋ ਕਿਹੜਾ ਵੀਰਾ ਸੇਵਾ ਵਾਲਾ ਲੈ ਜੇ ਹਨਾ। ਕਿਆ ਬਾਤ ਆ, ਵੱਡੀ ਮੈਂ ਵੀ ਚਗਾਠਾ ਜਗੂਠਾ ਸਿੰਗਲ ਹੱਡੀ ਆ।
ਹਾਂਜੀ ਹਾਂਜੀ
ਤਾਂ ਥਣ ਥੁਣ ਵੀਰੇ ਚੰਗਾ ਲੱਗਿਆ,
ਵੇਖੋ ਥਣ ਅੱਗੋਂ ਵਿਖਾ ਲਓ ਜੀ, ਕਿੱਦਾਂ ਦਾ ਥਣ ਲੱਗਿਆ। ਤੇ ਵੱਡੀ ਮੈਂ ਪਿਓਰ ਨੀਲੀ ਚ ਆ, ਅੱਖਾਂ ਦੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਬਿਲਕੁਲ ਚੰਗੀ ਟੋਪ ਕਲਾਸ ਆ। ਤਾਂ ਵੀਰੇ ਜਾਇਜ਼, ਹਾਂ, ਕਿ ਨਿਕਲ ਆਵੇ ਤਾਂ ਵੀਰੇ ਹਨਾ, ਤਾਂ ਸਾਂਭ ਦਾ ਮੁੱਲ ਵੀ ਦੇਣ ਵਾਲੀ ਆ।
ਹਾਂਜੀ, ਦੇਣੀ ਖਾਲੀ ਕਰਕੇ ਕਿਸੇ ਦੀ ਕਿਸਮਤ। ਹਾਂਜੀ ਹਾਂਜੀ ਹਾਂਜੀ
ਵੀਰੇ ਇਹਦਾ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਹੋ ਜੂ ਹੁਣ? ਹਾਂ ਨਾ ਜਿਹੜੀ ਦੇ ਦੇਣੀ ਹੈ।
ਇਹ ਕੁਲਜਿੰਦਰ ਜੀ ਜਿੰਨੇ ਦੀ ਕਹਿ ਦੋ ਤੁਸੀਂ, ਜਿੰਨੇ ਦੀ ਕਹਿ ਦੋ,
ਹਾਂਜੀ, ਕਿੰਨੇ ਦੀ ਹੋ ਜੂ ਵੀਰੇ?
ਦੇ ਦਈਏ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ ਮਾਂ ਤਨ ਹੋ ਜੂ।
ਹਾਂਜੀ, ਜਿੰਨਾ ਕਹੋਗੇ ਤੁਸੀਂ ਦੱਸਣਾ।
ਕਿੰਨੇ ਦੀ ਹੋ ਜੂ? ਨਹੀਂ ਦੱਸ ਦਿਓ, ਜਾਇਜ਼ ਹੀ ਕਰ ਦਿਓ,
ਚਲੋ ਦੋ ਛੱਡ ਦਈਏ।
ਦੋ ਨਹੀਂ ਵੱਧ ਛੱਡ ਦਈਏ ਛੋਟੂ ਅੱਜ,
ਜਾਇਜ਼ ਹੀ ਜਾਂਦੇ ਹੋ। ਲਾਸਟ ਪੀਸ ਅੜਤਾਲੀ ਦੀ।
ਅੜਤਾਲੀ ਦੀ ਦੇ ਦਈਏ। ਹੂੰ
ਦੋ ਹੋਰ ਛੱਡ ਦਿਓ, ਛਿਆਲੀ ਦੀ ਵੀਰੇ, ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ ਜਾਣ ਦੋ, ਜਮਾਂ ਜਾਇਜ਼, ਫੰਡਰਾਂ 'ਚ ਵੀ ਵੱਧ ਵਿਕੂਗੀ ਉਹ ਤੋਂ।
ਵੇਖੋ ਵੀਰੇ, ਚੈੱਕ ਕਰ ਲਓ ਫੇਸ ਕੁਆਲਿਟੀ, ਤਾਂ ਨਿਸ਼ਾਨੀਆਂ ਚੈੱਕ ਕਰ ਲਿਓ ਪੂਰੀਆਂ, ਥਣ ਦੀ ਕੁਆਲਿਟੀ।
ਆਹ ਆਪਾਂ ਕੱਟੀਆਂ ਛਡਾਈਆਂ ਸੀ ਕੁਲਜਿੰਦਰ ਜੀ, ਤੇ ਵੀਡੀਓ ਪਾਤੀ ਮੈਂ ਅੱਜ ਆਪਦੇ ਚੈਨਲ ਤੇ, ਤੇ ਚਵੇਂ ਸੇਲ ਹੋ ਗਈਆਂ।
ਠੀਕ ਹੈ ਜੀ, ਠੀਕ ਹੈ ਜੀ। ਚੌਵੇਂ ਸੇਲ ਹੋ ਗਈਆਂ, ਕਿਆ ਬਾਤ ਹੈ।
ਹਾਂ, ਆਪਾਂ ਜਾਨ ਬਚਾਉਂਦੇ ਰਹਿੰਦੇ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਬਹੁਤ ਚੰਗਾ ਕੰਮ ਕੀਤਾ ਜੀ। ਨੀਲੀ ਰਾਵੀ ਕੱਟੀ ਆ ਵੇਖਿਓ ਜੀ। ਚਲੋ ਕਿਸੇ ਨੇ ਨਹੀਂ ਵੀ ਆਪਣੇ ਤੇ ਵੀਡੀਓ ਦੇਖੀ ਹੁੰਦੀ, ਆਹ ਦੇਖਿਓ ਕੱਟੀਆਂ ਤੇ ਆਹ ਆ ਵੇਖਿਓ ਤੁਸੀਂ ਜੀ, ਇਹੋ ਜਿਹੀਆਂ ਕੱਟੀਆਂ ਲੋਕ ਦੇਈ ਫਿਰਦੇ।
ਵੇਖੋ ਵੀਰੇ, ਕਿਆ ਬਾਤ ਹੈ। ਵੇਖੋ ਵੀਰੇ, ਪਿਓਰ ਨੀਲੀ ਰਾਵੀ ਆ। ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਇਹੋ ਜਿਹਾ ਬੱਚਾ ਚੰਗੇ ਸੀਮਨ ਦਾ ਸਾਂਭਿਆ ਕਰੋ।
ਤੇ
ਵੇਹ ਵੀ ਭਾਵੇਂ ਚੰਗੇ ਸੀਮਨ ਦਾ ਨਹੀਂ ਆ, ਸਾਂਭ ਕਰਿਆ ਕਰੋ ਬੱਚਿਆਂ ਦੀ।
ਆਹ ਵੇਖਿਓ, ਆ ਆਹ ਵੇਖਿਓ ਜੀ, ਆਹ ਵੇਖਿਓ ਜੀ, ਆ ਮੀਣੀ ਕੱਟੀ, ਸਿੰਗ ਹਿਲਦੇ ਪਏ। ਹਾਂ ਹਾਂ, ਤੇ ਇਹੋ ਜਿਹੀਆਂ ਕੱਟੀਆਂ ਇਹਨਾਂ ਦਾ ਵਿਚਾਰੀਆਂ ਦਾ ਤਾਂ ਨਹੀਂ ਕੋਈ ਕਸੂਰ ਵੀ, ਇਹਨਾਂ ਦਾ ਵਿਚਾਰੀਆਂ ਨੇ ਹੱਲੇ ਬਣੀਆਂ ਨਹੀਂ ਕੁਛ ਨਹੀਂ, ਨਹੀਂ ਤੇ ਕਹਿੰਦੇ ਬਣੀਆਂ ਨਹੀਂ ਤਾਂ ਦੇਤੀਆਂ।
ਸਿੰਘ ਹਿਲਦੇ ਆ, ਕਿਆ ਬਾਤ ਹੈ ਜੀ। ਬਿਲਕੁਲ ਬਿਲਕੁਲ। ਬਣੀਆਂ ਨਹੀਂ ਹਜੇ, ਬਿਲਕੁਲ।
ਇਹ ਵੇਖ ਲਓ, ਇਹ ਦੇ ਛੱਡੀਆਂ।
ਹਾਂ, ਦੇ ਛੱਡੀ, ਕਿਆ ਬਾਤ।
ਤੇ ਚਲੋ ਭਰਾਵਾਂ ਦਾ ਧੰਨਵਾਦ ਆ ਜਿੰਨਾ ਲੈ ਲਈਆਂ ਸਾਡੇ ਤੋਂ ਸਾਂਭਣਗੇ।
ਛੋਟੀਆਂ ਛੋਟੀਆਂ ਨੇ ਅਜੇ ਤਾਂ। ਬਿਲਕੁਲ। ਨਾਲੇ ਵੀਰੇ ਮਾਸਾ ਪਾਲ ਕੇ ਫੜਾ ਦਿੰਦੇ ਆ ਹਨਾ, ਵੀ ਪਲੀਆਂ ਨੇ ਹੁਣ ਵੀਰੇ ਹੋਰ ਸਾਂਭ ਲਓ ਤਾਂ ਕਿਹੜੀਆਂ ਗੱਲ ਨੂੰ ਚੰਗੇ ਕੀਮਤ ਦੇ ਵੇਚੋ ਨਾਲੇ ਹਨਾ, ਦੁੱਧ ਵਾਲੀਆਂ ਕਰਕੇ ਵੇਚੋ।
ਹਾਂ ਬਸ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਤਾਂ ਬਾਕੀ ਵੀਰੇ
ਆਹ ਵੇਖਿਓ ਕੱਟੀ ਦੀ ਝੋਲ ਵੇਖਿਓ, ਚਲੋ ਸਾਂਭੀ ਨਹੀਂ ਕਿਸੇ ਨੇ, ਝੋਲ ਵੇਖਿਓ ਇੱਕ ਵਾਰ। ਆਹ ਵੇਖੋ, ਵੇਖੋ ਕਿੱਦਾਂ ਕਿੱਦਾਂ ਦੀਆਂ ਮੰਡੀ ਤੋਂ ਲਿਆਂਦੀਆਂ ਜੀ, ਅੰਮ੍ਰਿਤਸਰ ਤੋਂ, ਬੱਲੇ ਤੋਂ।
ਝੋਲ ਬਹੁਤ ਬਾਕੀ ਹਾਂ, ਤੇ ਕਿਹੜਾ ਵੀਰਾ ਲੈ ਜੂ, ਚੰਗੀ ਸੇਵਾ ਕਰ ਲੂ। ਮੰਡੀ ਤੋਂ, ਬਿਲਕੁਲ ਵੱਲੇ ਮੰਡੀੋਂ ਲਿਆਂਦੀਆਂ।
ਹਾਂ
ਤਾਂ ਵੇਖੋ ਵੀਰਿਓ, ਇਹ ਵੀ ਬਹੁਤ ਸੋਹਣਾ ਕੰਮ ਆ ਵੀਰੇ, ਜਾਨ ਬਚਾ ਲੈਣੀ ਜਾਨਵਰ ਦੀ, ਕਿਉਂਕਿ ਇਹ ਮੂੰਹੋਂ ਤਾਂ ਨਹੀਂ ਕੁਝ ਬੋਲ ਸਕਦੇ ਵਿਚਾਰੇ ਜਾਨਵਰ, ਫੇਰ ਹੀ ਤੇ ਵੀਰੇ ਤਾਂ ਹੀ ਤਾਂ ਲੈਣਾ ਲੱਗੀਆਂ ਹਨਾ।
ਵੇਖੋ ਆ ਜੀ, ਚਲੋ ਮਹਾਰਾਜ ਨੇ ਦਿੱਤਾ, ਮਹਾਰਾਜ ਨੇ ਇਹਨਾਂ ਦੇ ਕਰਕੇ ਬਹੁਤ ਕੁਛ। ਆਹ ਵੇਖਿਓ, ਮੇਰੀ ਗੱਲ ਸੁਣਿਓ ਕੁਲਜਿੰਦਰ ਜੀ, ਆਹ ਜਿਹੜੀ ਮੈਂ ਵਾ ਬਵੰਜਾ ਤਰਵੰਜਾ ਦੀ ਵਿਕਦੀ ਹੈ, ਪਾਪ ਨਹੀਂ ਕਰਨਾ,
ਹਾਂਜੀ, ਵਿਕਦੀ ਵਜਨ 'ਚ ਬਿਲਕੁਲ ਵੱਡੀ ਮੈਂ ਆ, ਵਜਨ ਵਾਲੀ ਆ।
ਘੱਟ ਰੇਟ ਪਾਤਾ, ਸਾਂਭਣ ਵਾਲੇ ਨੂੰ ਦੇਣੀ।
ਹਾਂਜੀ, ਤਾਂ ਬਾਕੀ ਵੀਰੇ ਨੂੰ ਇਹੋ ਬੇਨਤੀ ਹੈ ਕਿ ਵੀਰੇ ਆਵੇ ਵੀਰਾ ਸਾਂਭਣ ਵਾਲਾ ਜੀ, ਕਿਉਂਕਿ ਰੇਟ ਜਾਇਜ਼ ਆ ਜਮਾਂ ਹੀ।
ਹਾਂਜੀ
ਤਾਂ ਜਿਹੜਾ ਸਾਰਾ ਸਿਆਲ ਚੋਗੇ ਵੀਰੇ ਗਾੜੀ ਬਣ ਜੇ ਤਾਂ ਚੰਗੀ ਕੀਮਤ ਦੀ ਵਿਕਣ ਵਾਲੀ ਆ ਹਨਾ ਜੀ।
ਬਸ ਬਸ ਜੀ ਬਸ, ਹਾਂਜੀ ਜਮਾਂ ਜਾਇਜ਼ ਕੀਮਤ ਪਾਈ ਨਾ।
ਟੌਪ ਕਲਾਸ ਆ, ਜਾਇਜ਼ ਆ ਵੀਰੇ, ਜਾਇਜ਼ ਆ।
ਹਾਂ ਬਾਕੀ ਨਾ ਤੁਸੀਂ ਉਹ ਮੱਝ ਦਿਖਾਲ ਦਿਓ, ਜੇ ਕਿਸੇ ਦੇ ਸਮਝ ਆਵੇ ਤਾਂ ਆਪਾਂ ਉਹਦੇ ਨਾਲ ਫੋਨ ਤੇ ਗੱਲ ਕਰ ਲਾਂਗੇ।
ਤਾਂ ਵੀਰੇ ਰੇਟ ਜਮਾਂ ਜਾਇਜ਼ ਆ, ਵੱਡੀਆਂ ਝੋਟੀਆਂ। ਹਾਂਜੀ,
ਉਹਦਾ ਬੱਚਾ ਚੁੰਗ ਕੇ ਅੱਗੇ ਆਪਾਂ ਗੱਲ ਕਰ ਛੱਡੇ।
ਅੱਛਾ ਜੀ, ਨੀਲੀ ਰਾਵੀ ਆ ਗਈ ਹੈ ਹਨਾ।
ਹਾਂਜੀ, ਤੇ ਆਹ ਕੱਟੀ ਵੱਜੀ ਸੀ ਲਾਗੇ ਹੀ, ਦੁੱਧ ਹੈਗਾ ਸੀ ਨੌ ਦਸ ਕਿਲੋ ਦੁੱਧ ਠੰਡਾ ਤਿਆਰ ਆ।
ਤੇ ਵੇਖੋ ਵੀਰੇ, ਬਿਲਕੁਲ ਠੰਡਾ ਤਿਆਰ, ਨੀਲੀ ਰਾਵੀ ਕੱਟੀ ਆ ਵੀਰੇ, ਕਿਆ ਬਾਤ ਆ, ਫੁੱਲ ਕੁਆਲਿਟੀ।
ਆਹ ਵੇਖੋ ਬੱਚਾ ਕੱਟੀ ਮਗਰਿਆ। ਤੇ ਆਹ ਮੱਝ ਆਹ ਸਾਈਡ ਇੱਧਰਲੀ ਸਾਰੀ ਚੁੰਗਿਆ, ਪਰਲੀ ਸਾਈਡ ਪਸਮੀ ਵੇਖ ਲਓ।
ਔਰਲੀ ਸਾਈਡ ਚੁੰਗ ਗਿਆ। ਤਾਂ ਵੀਰੇ ਮਾੜਾ ਜਿਹਾ ਵਿਖਾ ਦਈਏ ਤੋਰਾ ਹਨਾ।
ਹਾਂ ਕੱਟੀ ਲੱਗ ਵੱਜੀ, ਤੋੜ ਦੇ ਤੋੜ ਦੇ ਮਾੜਾ ਜਿਹਾ। ਹਾਂਜੀ ਇੱਧਰ ਨੂੰ ਤੋੜ ਦੇ ਭਾਈ।
ਤਾਂ ਵੇਖੋ ਵੀਰਿਓ, ਬਾਕੀ ਕੋਈ ਗੱਲ ਨਹੀਂ ਵੀਰੇ, ਕਿੰਨਾ ਨੂੰ ਨਸਲ ਆ, ਨਾਲੇ ਸਾਫ ਸੁਥਰਾ ਆਪਦਾ ਕੰਮ ਆ, ਕੋਈ ਨਾ।
ਹਾਂਜੀ ਬਾਕੀ ਛੋਟੀ ਕੀਮਤ ਕਰਾਂਗੇ ਕੁਲਜਿੰਦਰ ਜੀ, ਵੱਡੀ ਕੀਮਤ ਨਹੀਂ ਕੋਈ, ਤੇ ਜਾਇਜ਼ ਕੀਮਤ ਕਰਾਂਗੇ।
ਹਾਂ ਜੈ ਜੀ,
ਉਹ ਵੇਖਿਓ ਜੀ, ਇੱਕ ਨਿਗਾਹ ਹੋਰ ਮਰਵਾਇਓ, ਮੈਂ ਘਰ ਰੱਖਿਆ ਕੱਟਾ, ਉਹ ਵੀ ਬੁੱਚੜਾ ਤੋਂ ਛਡਾ ਕੇ ਰੱਖਿਆ ਜੇ।
ਕਿਆ ਬਾਤ ਹੈ, ਟੇਢੇ ਘੱਟ ਵਾਲਾ ਏ, ਬਹੁਤ ਚੰਗੇ ਸੀਮਨ ਦਾ, ਮਾਨ ਕੀ ਆਖਾ, ਟੇਢਾ ਘਾਟਾ ਵੀਰੇ, ਕੁਆਲਿਟੀ ਆ।
ਬਸ ਮਨ ਨੂੰ ਲੱਗਿਆ, ਮਨ ਨੂੰ ਲੱਗਿਆ ਤੇ ਵੇਚਿਆ ਨਹੀਂ। ਹਾਂਜੀ ਉਦਾਂ ਤਾਂ ਬਹੁਤ ਸਾਂਭਣ ਦੇ, ਬਸ ਮਨ ਨੂੰ ਲੱਗਿਆ, ਮੈਂ ਕਿਹਾ ਨਹੀਂ ਦੇਣਾ।
ਕਿਆ ਐਵੇਂ ਦਾ ਕੱਟਾ ਵੀਰੇ ਦੇਤਾ ਕਿੰਨੇ ਦੋ ਨੰਬਰ 'ਚ, ਕਿਆ ਬਾਤ।
ਨਹੀਂ ਤੇ ਹੈਂ ਵੇਖ ਲਓ, ਇਹੋ ਜਿਹਾ ਅੰਮ੍ਰਿਤਸਰ ਤੋਂ ਛਡਾਇਆ ਜੀ।
ਵੇਖੋ ਵੀਰੇ ਅੰਮ੍ਰਿਤਸਰੋਂ
ਵੇਖੋ ਕੱਟਾ,
ਬੜੇ ਚੰਗੇ ਸੀਮਨ ਦਾ ਵੀਰੇ। ਇਹ ਹੁਣ ਖਰੀਦ ਨਹੀਂ, ਵੇਚਣਾ ਨਹੀਂ ਹਨਾ, ਵੇਚ ਨਹੀਂ ਕਰਨੀ ਇਹਦੀ।
ਮੈਂ ਜਿੱਦਣ ਮਨ ਹੋ ਗਿਆ ਵੀਡੀਓ 'ਚ ਪਾਵਾਂਗੇ, ਹੱਲੇ ਫਿਲਹਾਲ ਨਹੀਂ ਮਨ।
ਵੀਡੀਓ ਜੀ ਬਾਰੇ ਫਿਲਹਾਲ ਹਜੇ ਨਹੀਂ ਮੰਨਣਾ, ਨਸਲ ਹੀ ਬਹੁਤ ਆ ਵੀਰੇ।
ਹਾਂ, ਵੇਖੋ ਦਾ ਚੀਜ਼ ਕੀ ਆ, ਕੀ ਚੀਜ਼ ਆ। ਬਸ ਇਹ ਇੱਕ ਕੁਲਜਿੰਦਰ ਜੀ ਵਿਖਾ ਲਿਆ ਵੀ ਇਹੋ ਜਿਹੇ ਹੀਰੇ ਨਾ ਦਿਆ ਕਰੋ।
ਹੂੰ ਹੂੰ ਨਾ ਦਿਆ ਕਰੋ, ਬਿਲਕੁਲ ਵੀਰੇ।
ਕਿਸੇ ਦਾ ਚੈਨਲ ਵਾਲੇ ਨੂੰ ਹਜ਼ਾਰ ਦੋ ਹਜ਼ਾਰ ਰੁਪਈਆ ਦੇ ਕੇ ਵੀਡੀਓ ਪਵਾ ਲਿਆ ਕਰੋ, ਕਿਸੇ ਦੇ ਸਾਹਮਣੇ ਵਾਲੇ ਦੇ ਘਰੇ ਜਾ ਵੜੇ।
ਸ ਬਿਲਕੁਲ ਬਿਲਕੁਲ। ਘਰ ਵਾਲੇ ਦੀ ਖਰੀਦ ਤੇ ਚਲੋ ਕਿ ਸਾਂਭ ਕਰ ਸਕਦਾ ਹਨਾ, ਤਾਂ ਉਵੇਂ ਵੀਰੇ।
ਹਾਂ, ਤੇ ਇਹ ਠੰਡਾ ਕੱਟਾ ਐਡਾ ਕਿ ਐਡਾ ਚੰਗਾ, ਮੈਂ ਕਹਿੰਦਾ ਕਿ ਹਿਸਾਬ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਆ ਵੇਖਿਓ ਆਂਡਾ ਉਂਡਾ ਵੀ ਦਿਖਾ ਲਿਓ, ਵਾਕਿਆ ਤੁਸੀਂ ਕਹਿਣਾ ਚੰਗੇ ਸੀਮਨ ਦਾ।
ਨਹੀਂ
ਆਪਾਂ ਨਹੀਂ ਵੀ ਵੇਚਣਾ, ਉਦਾਂ ਹੀ ਕੁਦਰਤੀ ਮਨ ਨਹੀਂ ਕੀਤਾ ਬਸ ਵੇਚਦਾ।
ਨਹੀਂ ਕੁਆਲਿਟੀ ਹੈ ਵੀਰੇ, ਦੱਸੀ ਜਾਂਦਾ।
ਆ ਵੇਖਿਓ, ਆ ਵੇਖਿਓ ਜੀ ਆਂਡਾ ਹੁਣ ਤੋਂ ਹੀ।
ਬਿਲਕੁਲ ਬਿਲਕੁਲ ਕੁਆਲਿਟੀ ਦਾ ਵੀ ਤਾਂ ਬਿਲਕੁਲ।
ਹਾਂ, ਸਾਰੀਆਂ ਨਿਸ਼ਾਨੀਆਂ ਵੇਖਿਓ ਕਵਰ ਕਰਦਾ।
ਕੋਈ ਨਾ ਵੀਰੇ, ਜਿਹੜਾ ਵੀਰ ਚੰਗਾ ਸ਼ੌਕੀਨ ਸ਼ੌਂਕੀ ਆ ਹਨਾ, ਕੋਈ ਨਾ ਜੇ ਮੰਗੂਗਾ ਖਰੀਦ ਕਰ ਵੇਚ ਕਰ ਦਿਓ ਤਾਂ।
ਹਾਂਜੀ ਹਾਂਜੀ। ਨਹੀਂ ਮੰਨ ਨਹੀਂ ਜੀ, ਚਲੋ ਵੇਖ ਲਾਂਗੇ।
ਅੱਛਾ ਜੀ, ਆ ਚਲੋ ਵੀ ਵੀਰਾ ਲੈ ਜਾ ਵੀਰੇ।
ਆਹ ਵਿਖਾਲ ਦੋ ਜੀ, ਇੱਕ ਸਾਈਡ ਚੁੰਗ ਗਿਆ ਜੇ ਬੱਚਾ, ਨਹੀਂ ਤੇ ਫੇਰ ਆਪਾਂ ਅਗਲੀ ਵੀਡੀਓ 'ਚ ਪਾ ਲਾਂਗੇ ਤੇ ਤੁਹਾਨੂੰ ਵਿਖਾਲ ਦਿੰਦੇ ਆ।
ਬਿਲਕੁਲ। ਜੋ ਵੇਖੋ ਵੀਰੇ, ਇੱਕ ਸਾਈਡ ਇਹਨੇ ਚੁੰਗ ਲਈ ਆ, ਨੀਲੀ ਰਾਵੀ ਚ ਆ ਗਈ ਆ, ਹੈ ਕੱਦ ਕਾਠ ਵਾਲੀ, ਕਿਉਂਕਿ
ਅੱਖਾਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਵੇਖੋ ਬੱਚੇ ਵੀ ਚੰਗੇ ਪਾਉਂਦੀ ਜੇ।
ਬਿਲਕੁਲ ਬਿਲਕੁਲ ਮਾਨ ਕੀ ਅੱਖਾਂ, ਤਾਂ ਹੀ ਵੀਰੇ ਬੱਚਾ ਚੰਗਾ ਪਾਇਆ ਇਹਨੇ, ਆਪ ਨਸਲ ਆ ਤਾਂ ਹੀ ਬੱਚਾ ਚੰਗਾ ਪਾਇਆ।
ਹਾਂਜੀ ਹਾਂਜੀ। ਹਾਂ, ਆਹ ਵੇਖੋ ਚੋਣ ਜਾਣ ਇੱਕ ਨੰਬਰ।
ਹਾਂ, ਇੱਕ ਨੰਬਰ।
ਹਾਂਜੀ,
ਤਾਂ ਬਾਕੀ ਕਿਵੇਂ ਵੀਰ ਨੇ ਦੱਸਤਾ, ਇੱਕ ਸਾਈਡ ਆ ਬੱਚਾ ਚੁੰਗ ਗਿਆ ਵੀਰੇ।
ਆਹ ਸਾਰੀ ਚੁੰਗ ਗਿਆ, ਲਾਗੇ ਵੱਜਾ ਹੈ ਨਾ, ਲਾਗੇ ਵੱਜੇ ਕਰਕੇ।
ਬਿਲਕੁਲ ਬਿਲਕੁਲ।
ਚਲੋ
ਤਾਂ ਬੱਚੇ ਦਾ ਵੀ ਅੱਖ ਤਾਂ ਹੀ ਲੈ ਗਏ ਵੀਰੇ, ਪੂਛ ਤਾਂ ਹੀ ਨਿਸ਼ਾਨੀਆਂ ਹਨਾ।
ਬੱਚਾ ਪਿਓਰ ਆ ਜੀ। ਆਹ ਦੇਖੋ, ਆਹ ਵੇਖੋ ਪੂਰਾ ਪਿਓਰ, ਚੰਗੇ ਸੀਮਨ ਦਾ ਹੋਊਗਾ ਜੀ।
ਬਿਲਕੁਲ, ਅੱਖ ਗੋਲ ਅੱਖ ਦਾ ਵਾ। ਤਾਂ ਵੇਖੋ ਵੀਰੇ, ਚੰਗੇ ਸੀਮਨ ਦਾ ਜੀ, ਬਿਲਕੁਲ ਚੰਗੇ ਸੀਮਨ ਦਾ।
ਹਾਂਜੀ ਹਾਂਜੀ।
ਤਾਂ
ਤੇ ਮੈਂ ਵੀ ਤੁਸੀਂ ਵੇਖੋ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਬਿਲਕੁਲ। ਤਾਂ ਵੀਰੇ ਇਹ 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 ਕਿੰਨੇ ਦੀ ਦੇ ਦੇਣੀ ਆ ਹੁਣ ਮੈਂ?
ਆਓ ਵੇਖੋ, ਨਹੀਂ ਰਹਿਣ ਦੀ ਹੱਲੇ, ਆਪਾਂ ਨਾ ਪੂਰੀ ਬਣੀ ਤਣੀ ਪਾਵਾਂਗੇ।
ਬਣੀ ਤਾਂ ਨਹੀਂ, ਚਲੋ ਜੇ ਕਰੇ ਵੀਰ ਨੂੰ ਹੋਵੇ ਹਨਾ, ਤਾਂ ਆਪ ਦਾ ਤੁਸੀਂ ਭਾਵੇਂ WhatsApp ਤੇ ਫੋਟੋ ਮੰਗਾ ਲਓ ਵੀਰੇ ਹਨਾ, ਬਣੀ ਤਾਂ ਨਹੀਂ ਦੀ।
ਹਾਂ ਹਾਂ ਹਾਂ, ਫੋਨ ਕਰ ਲਏ ਕੋਈ।
ਹਾਂ ਬਿਲਕੁਲ, ਕਿਉਂਕਿ ਹੁਣ ਤਾਂ ਬੱਚਾ ਚੁੰਗ ਕੇ ਤੱਕ ਵੀ ਨਹੀਂ ਦਿੰਦੀ ਤਾਂ।
ਹਾਂ, ਬਾਕੀ ਜਾਇਜ਼ ਦੱਖ ਨਹੀਂ ਦਿੰਦੀ, ਉਹਦਾ ਤੇ ਜ਼ਰੂਰ ਪਾਉਣੀ ਸੀ, ਬਸ ਨਾ ਨਹੀਂ ਪਾਈ।
ਬਿਲਕੁਲ ਤਾਂ ਹਾਂਜੀ ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹੀ ਪਸ਼ੂ ਆ ਗਏ ਕੋਲੇ ਹਨਾ। ਤਾਂ ਵੇਖੋ ਵੀਰੇ, ਵੱਡੀਆਂ ਝੋਟੀਆਂ ਨੇ, ਤੋਕੜਾਂ ਗੱਬੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਆਓਗੇ ਦੂਰੋਂ ਚੱਲ ਕੇ ਤਾਂ
ਤੇ ਇੱਕ ਵੀਰਾਂ ਨੂੰ ਹੋਰ ਬੇਨਤੀ ਆ ਵੀ ਪਾਪ ਤੋਂ ਥੋੜਾ ਜਿਹਾ ਪਰਹੇਜ਼ ਕਰਿਆ ਕਰੋ, ਨਾ ਕਰਿਆ ਕਰੋ।
ਪਰਹੇਜ਼ ਕਰਿਆ ਕਰੋ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ, ਕਿਉਂਕਿ ਹਾਂਜੀ ਬਿਲਕੁਲ ਪਰਹੇਜ਼ ਕਰੋ, ਬਿਲਕੁਲ ਵੀਰੇ, ਬਿਲਕੁਲ।
ਸਹੀ ਗੱਲ ਕਿ ਨਹੀਂ? ਚਲੋ ਸਾਡੇ ਕਹਿਣ ਦੇ ਨਾਲ ਤੇ ਕੋਈ ਗੱਲ ਨਹੀਂ, ਆਪਦੀ ਕਿਸੇ ਨੇ ਸਮਝ ਵਰਤਣੀ ਆ, ਥੋੜਾ ਜਿਹਾ ਪਰਹੇਜ਼ ਕਰੋ ਫਿਰ ਵੀ। ਇਹੋ ਜਿਹੀਆਂ ਕੱਟੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਪਾਲ ਕੇ ਉਧਰ ਨੂੰ ਦੇਈ ਜਾਵਾਂਗੇ ਤਾਂ ਮਈਆਂ ਦੀ ਕੱਲ ਨੂੰ ਤਿਆਰ ਹੋਣੀਆਂ।
ਚੰਗੇ ਸੀਮਨ ਦੀਆਂ ਨਹੀਂ ਹੋਣੀਆਂ ਤੇਰੇ, ਬਿਲਕੁਲ।
ਤੇ ਚਲੋ ਆਪਾਂ ਨੂੰ ਲੋਕ ਕਹਿੰਦੇ ਆਪਾਂ ਨੂੰ ਪੰਜ ਛੇ ਸਾਲ ਹੋ ਗਏ, ਆਪਾਂ ਨੇ ਜਿੰਨੀਆਂ ਛਡਾਈਆਂ ਸਵਾਈਆਂ ਵੀ ਜੀ।
ਹੂੰ ਸਮਾਈਆਂ ਬਿਲਕੁਲ।
ਹਾਂ, ਤੇ ਦੇਣੀ ਆਪਾਂ ਸਾਂਭਣ ਵਾਲੇ ਥਾਂ ਪਰਖ ਕਰਕੇ ਦੇਣੀ ਆ।
ਤਾਂ ਵੀਰੇ ਕਾਰੋਬਾਰੀ ਪਰਮਾਤਮਾ ਹੀ, ਬਿਲਕੁਲ, ਤਾਂ ਹੀ ਸਭੇ ਕੋਈ ਪਰਮਾਤਮਾ ਸਭ ਕੁਝ ਦਿੰਦਾ ਵੀਰੇ, ਕਿਵੇਂ ਐਵੇਂ ਜਾਨ ਕੱਟੀਆਂ ਦੀ ਬਚਾਈ ਹਨਾ।
ਹਾਂਜੀ
ਤਾਂ ਹੋਰ ਵੀ ਵੀਰਾਂ ਨੂੰ ਉੱਦਾਂ ਇਹ ਬੇਨਤੀ ਆ ਕਿ ਵੀਰੇ ਕਿਵੇਂ ਮੰਡੀ ਦੇ ਵਿੱਚ ਤੁਸੀਂ ਵੇਖਦੇ ਹੋ ਤਾਂ ਉਹਦੀ ਖਰੀਦ ਕਰ ਲਿਆ ਕਰੋ, ਵੀਡੀਓ ਤੋਂ ਵਗੈਰਾ ਵੇਚ ਲਿਆ ਕਰੋ ਹਨਾ, ਕਿਹੜਾ ਘਰ ਵਾਲਾ ਵੀਰਾ ਲੈ ਜੇ ਤਾਂ, ਕਿਉਂਕਿ ਇਹ ਵੀ ਤਾਂ ਇਹ ਹੁਣ ਮੂੰਹੋਂ ਤਾਂ ਨਹੀਂ ਜਾਨਵਰ ਬੋਲ ਸਕਦੇ ਹਨਾ।
ਹਾਂਜੀ, ਬਸ ਜੀ। ਹਾਂ, ਸਹੀ ਗੱਲ ਹੈ ਜੀ।
ਤਾਂ ਬਾਕੀ ਵੀਰੇ ਪੁੰਨ ਤਾਂ ਬਹੁਤ ਜ਼ਿਆਦਾ ਲੱਗਣ ਵਾਲੀ ਗੱਲ ਹੁੰਦੀ ਹੈ ਹਨਾ, ਜੋ ਸੱਚਾਈ ਆ ਸਾਫ਼ ਆ ਉਹ ਤਾਂ ਹੈ ਹਨਾ, ਸੱਚ ਤਾਂ ਸੱਚ ਹੀ ਰਹਿਣਾ, ਤੇ ਜਿਹੜਾ ਪਾਪ ਆ ਵੀਰੇ, ਪਾਪ ਦਾ ਲੇਖਾ ਦੇਖਾ ਵੀ ਦੇਣਾ ਪੈਣਾ।
ਚਲੋ ਜਿਹਦੀ ਜਾਨ ਬਚ ਜਾਂਦੀ ਉਹਨੂੰ ਅਸੀਸਾਂ ਦੇਣੀਆਂ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਬਚਾਅ ਕਰਿਆ ਕਰੋ, ਜੇ ਪ ਪਲ ਜਾਂਦੀਆਂ ਤੇ ਸਾਂਭ ਜ਼ਰੂਰ ਕਰਿਆ ਕਰੋ, ਨਹੀਂ ਸਾਂਭ ਸਕਦੇ ਕਿ ਘਰ ਵਾਲੇ ਵੀਰਾਂ ਨੂੰ ਦਿਆ ਕਰੋ, ਜਾਇਜ਼ ਦੇ ਦਿਆ ਕਰੋ।
ਵੀਡੀਓ ਪਵਾ ਲਿਆ ਕਰੋ, ਵੀਡੀਓ ਪਵਾ ਲਿਆ ਕਰੋ।
ਬਿਲਕੁਲ, ਵੀਡੀਓ ਦੇ ਜ਼ਰੀਏ ਘਰਾਂ ਵਾਲੇ ਵੀਰ ਲੈ ਜਾਂਦੇ ਆ ਸਾਂਭ ਵਾਲੇ।
ਬਸ ਬਸ ਜੀ ਬਸ।
ਬਿਲਕੁਲ।
ਤਾਂ ਬਾਕੀ ਕੋਈ ਵੀ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਹਾਡਾ ਪੂਰਾ ਮਾਣ ਸਤਿਕਾਰ ਹੋਊਗਾ ਵੀਰੇ। ਤਾਂ ਛੋਟ ਛਾਪਾ ਵੀਰੇ ਕਰ ਦਿਓ ਪਸ਼ੂਆਂ ਜੋ ਹਨਾ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਆ, ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਦੀ ਆਪਣਾ।
ਨੰਬਰ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਜੱਗ ਦੱਸ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।